ਜਦ ਕਲਯੁਗ ਕੁਰੂਕਸ਼ੇਤਰ ਕੇ ਵਿੱਚ ਆਇਆ, ਤਾਂ ਉਸ ਟਾਈਮ ਧਰਤੀ ਤਾਂ ਬਣ ਗਈ ਗਊ ਅਰ ਧਰਮ ਬਣ ਗਿਆ ਬੈਲ। ਓ ਗਊ ਬੈਲ ਕੁਰੂਕਸ਼ੇਤਰ ਕੇ ਵਿੱਚ ਰੋਂਦੇ, ਕਾਲੂ ਆ ਗਿਆ ਜੋਰ ਜਮਾ ਕੇ ਜੀ। ਅੱਜ ਇੱਥੇ ਮੇਰੇ ਬਰਾਬਰ ਆ ਜਾਓ, ਅੱਜ ਮੈਂ ਤੁਹਾਨੂੰ ਆ ਜਾਊਂਗਾ, ਇੱਧਰ ਆਓ। ਹਾਂ, ਬਾਜੀ। ਓ ਹੱਥ ਵਿੱਚ ਸੋਟਾ ਮਾਰੋ ਮਾਰ ਕਰਦਾ, ਰੂਪ ਆ ਗਿਆ ਬਕਰਾਲ ਬਣਾ
ਕੇ ਜੀ।
ਓ ਤੁੰਬਲ ਬੰਨ੍ਹ ਲਿਆ ਹੈ ਬਾਛਾਂ ਵਾਲਾ, ਲਿਆਇਆ ਮਾਇਆ ਕੀ ਫੌਜ ਚਲਾ
ਕੇ ਜੀ।
ਓ ਮਾਨ ਸਿੰਘ ਕਹਿੰਦਾ ਗਊ ਬੈਲ ਡਰ ਗਏ, ਘੇਰਾ ਪਾ ਲਿਆ ਦੁਸ਼ਟ ਨੇ ਆ ਘੇਰਾ ਪਾ ਲਿਆ ਆ ਕੇ ਜੀ।
ਕੇ ਜੀ। ਦੁਸ਼ਟ ਨੇ
ਲੈ ਜੀ, ਕਲਯੁਗ ਨੇ ਗਊ ਨੂੰ ਔਰ ਬੈਲ ਨੂੰ ਘੇਰਾ ਪਾ ਲਿਆ ਆ ਕੇ। ਕਹਾ ਗਊ ਮਾਤਾ ਨੇ ਰੱਬ ਕਾ ਧਿਆਨ ਧਰ ਲਿਆ, ਕੂਕ ਕਹਿਰ ਕੀ ਮਾਰੀ ਕੁਰਲਾ ਕੇ। ਹੋਵੇ ਛਤਰੀ ਜੇ ਕੋਈ ਸੁਣਦਾ ਗਿਣਦਾ, ਓ ਮੇਰਾ ਦੁੱਖ ਨਿਵਾਰ ਲੈ ਆ ਕੇ ਜੀ। ਭਾਰਤ ਵੰਸ਼ ਮਾ ਇੱਕ ਪਰਿਸ਼ਟ ਰਾਜਾ, ਸੁਣੇ ਰੁੱਖ ਓਲੇ ਕੰਨ ਲਾ ਕੇ ਜੀ।
ਮਾਨ ਸਿੰਘ ਕਹਿੰਦਾ, ਰਾਜਾ ਤਿਆਰ ਹੋ ਗਿਆ, ਓ ਬੱਗੇ ਸ਼ੇਰ ਵਾਂਗੂ ਗੁਰਨਾ ਗਏ। ਗਊ ਮਾਤਾ ਨੇ ਰੱਬ ਕੇ ਅੱਗੇ ਫਰਿਆਦ ਲਾਈ। ਜਦ ਫਰਿਆਦ ਲਾਈ, ਰਾਜੇ ਪਰਿਸ਼ਟ ਕੇ ਕੰਨਾਂ ਮਾ ਫਰਿਆਦ ਪੈ ਗਈ ਉਸ ਮਾਲਕ ਗਊ ਮਾਤਾ ਕੀ। ਜਬ ਮਾਤਾ ਕੀ ਫਰਿਆਦ ਪੈ ਗਈ, ਮਾਰੀ ਅੰਕਲ ਤੋਂ। ਗਊ ਮਾਤਾ ਕੇ ਮੁਖ ਤੇ ਬੋਲ ਸੁਣ ਕੇ ਹਾਜ਼ਰ ਹੋ ਗਿਆ ਜਦੀ ਪਰਿਸ਼ਟ ਬੰਦਾ। ਬਸ ਦੌਰੇ ਮਾ ਕੁਛ ਨਾ ਕਰਿਆ ਕਰੋ ਭਾਈ, ਦੌਰੇ ਮਾ ਰਹਿਣ ਦੇ, ਸ਼ਾਂਤ ਰਹਿਣ ਦੇ। ਹਾਜ਼ਰ ਹੋ ਗਿਆ ਜਦੀ ਪਰਿਸ਼ਟ ਬੰਦਾ। ਓ ਉਸੀ ਵਕਤ ਰਜਪੂਤੀ ਕਾ ਤੌ ਚੜ੍ਹ ਗਿਆ। ਓ ਮਿਆਨ ਵਿੱਚੋਂ ਤਲਵਾਰ ਨੂੰ ਖੈਂਚ ਲੈਂਦਾ। ਓ ਗਊ ਵੈਲੋ ਕਦੀਨ ਕੇ ਪੂਜ ਸਾਡੇ, ਐਥੇ ਆ ਕੇ ਝੁਕਿਆ ਦੁੱਖ ਦੰਦਾ। ਓ ਮਾਨ ਸਿੰਘ ਕਹਿੰਦਾ, ਜਿਉਂਦਾ ਛੱਡੂੰਗਾ ਨੀ। ਗਊ ਮਾਤਾ ਨੂੰ ਬੋਲ ਪਿਆਰੇ ਬੋਲ ਮੰਦਾ। ਆਹਾ, ਜਦ ਰਾਜੇ ਪਰਿਸ਼ਟ ਕੇ ਕੰਨਾਂ ਮਾ ਆਵਾਜ਼ ਪੈ ਗਈ, ਗਊ ਮਾਤਾ ਕੀ ਫਰਿਆਦ ਲੱਗ ਗਈ। ਜਬ ਫਰਿਆਦ ਲੱਗੀ, ਵਾਪਸੀ ਕਲਯੁਗ ਨੂੰ ਘੇਰਾ ਪਾ, ਕਲਯੁਗ ਨੂੰ ਕਹਾ, ਕੌਣ ਹੈ ਤੂੰ? ਜਿਨ੍ਹਾਂ ਨੇ ਮਾਰੇ ਕਦੀਨ ਕੇ ਪੂਜਾ ਤੇ ਇਹਨਾਂ ਨੂੰ ਮੰਦਾ ਚੰਗਾ ਬੋਲਿਆ। ਉਹ ਇਹਨਾਂ ਮਾਰੇ ਕਦੀਨ ਕੇ ਪੂਜਾ, ਓ ਦੁਸ਼ਟ, ਓ ਦੁਸ਼ਟ, ਮੈਂ ਤੈਨੂੰ ਜਿਉਂਦਾ ਨਹੀਂ ਛੱਡਣੇਗਾ, ਮੈਂ ਤੈਨੂੰ ਜਿਉਂਦਾ ਨਹੀਂ ਛੱਡਣੇਗਾ। ਉਹ ਕਹਾ, ਮਹਾਰਾਜ, ਮੇਰਾ ਚੌਥਾ ਪਹਿਰਾ ਆ ਗਿਆ, ਮੇਰਾ ਚੌਥਾ ਪਹਿਰਾ ਆ ਗਿਆ। ਕੌਣ ਹੈ ਨਾ? ਮੈਂ ਕਲਯੁਗ ਹੈ ਮਹਾਰਾਜ, ਚੌਥਾ ਪਹਿਰਾ ਆ ਗਿਆ ਮੇਰਾ। ਮੈਂ ਆਪਣੇ ਰਾਜ ਮਾ ਨਹੀਂ ਵੜਨ ਦਿੰਦਾ ਹੈ ਦੁਸ਼ਟ। ਔਰ ਕਹਾ, ਮਹਾਰਾਜ, ਮੇਰੇ ਗੁਣ ਤਾਂ ਪੁੱਛ ਲਿਓ, ਮੇਰੇ ਮਾ ਗੁਣ ਦੇਖ ਲਿਓ ਕਿਆ ਹੈ, ਫਿਰ ਆਪਕੀ ਮਰਜ਼ੀ ਹੈ, ਪਹਿਲਾਂ ਗੁਣ ਦੇਖੋ ਮੇਰੇ।
ਸੁਣੋ ਮਹਾਰਾਜ, ਕਹਾ ਸਤਯੁਗ ਮਾ ਲੋਕ ਸਤਵਾਦੀ ਹੋਏ, ਇੱਕ ਪਾਪ ਕਰਦਾ ਰਾਜ ਦੁੱਖ ਭਰਦਾ। ਜੇ ਇੱਕ ਪਾਪ ਕਰਦਾ ਰਾਜ ਦੁੱਖ ਭਰਦਾ। ਤ੍ਰੇਤੇ ਯੁੱਗ ਮਾ ਇੱਕ ਕੇ ਪਾਪ ਬਦਲੈ, ਉਸਕਾ ਨਗਰ ਵੀ ਸਾਰਾ ਕਸ਼ਟ ਜਰਦਾ, ਕਸ਼ਟ ਜਰਦਾ। ਦਵਾਪਰ ਯੁੱਗ ਮਾ ਇੱਕ ਕੇ ਪਾਪ ਬਦਲੈ, ਉਸਕਾ ਕੋਹੜ ਮਾ ਵੀ ਸਾਰਾ ਦੁੱਖ ਭਰਦਾ। ਓ ਮੇਰੇ ਰਾਜ ਮਾ ਕਰੂਗਾ ਭਰੂ ਸੋਈ, ਪੁੱਤ ਬਾਪ ਕੀ ਜਗਾਨੀ ਡੰਡ ਭਰਦਾ। ਕਹਾ ਮੈਂ ਤਾਂ ਨਾ ਜਿਹੜਾ ਕਰੂਗਾ ਉਸੀ ਦੇ ਭਰਵਾਊਂਗਾ। ਯੋ ਕੰਮ ਨਹੀਂ ਹੈ ਵੀ ਬਾਬੇ ਕੀ ਕਰੀ ਵੀ ਪੋਤਾ ਭਰੇ। ਨਾ, ਨਾ, ਨਾ। ਜਿਹੜਾ ਕਰੂਗਾ ਉੱਤੇ ਭਰਾਊਂਗਾ ਮੈਂ। ਆਹਾ, ਲੈ ਜੀ, ਜੇ ਸੁਣੇ ਬੋਲ ਰਾਜੇ ਪਰਿਸ਼ਟ ਨੇ। ਜਦ ਸਤਯੁਗ ਦਾ ਸੰਗਤ ਜੀ ਸੋਨੇ ਕੇ ਬਰਤਨ ਹੋਏ ਕਰਦੇ, ਜਦ ਸਤਯੁਗ ਦਾ। ਫਿਰ ਆ ਗਿਆ ਤ੍ਰੇਤਾ, ਜਦ ਰਾਮ ਅਵਤਾਰ ਹੋਏ ਹੈ, ਜਦ ਰਾਮ ਅਵਤਾਰ ਹੋਏ ਹੈ, ਫਿਰ ਆ ਗਿਆ ਤ੍ਰੇਤਾ, ਫਿਰ ਚਾਂਦੀ ਕੇ ਬਰਤਨ ਤੇ ਉੱਤੇ ਬਾਅਦ ਆ ਗਿਆ ਜੀ ਦਵਾਪਰ, ਜਾਂ ਕ੍ਰਿਸ਼ਨ ਅਵਤਾਰ ਹੋਏ। ਫਿਰ ਪੀਤਲ ਅਰ ਕਾਂਸੀ। ਕਹਾ ਹੁਣ ਚੌਥਾ ਪਹਿਰਾ ਮੇਰਾ ਆ ਗਿਆ, ਮੈਂ ਤਾਂ ਨਮੋਨੀ ਪਰ ਪਲਾਸਟਿਕ ਚਲਾ ਲੈਣੀ, ਚੋਰੀ ਕਰਨੇ ਤੇ ਹਟਾ ਦੂੰ। ਆਹਾ ਹਾ, ਇਹ ਚੱਕ ਲਿਓ, 5 ਰੁਪਏ ਕੀ ਚੀਜ਼ ਨਹੀਂ ਹੁੰਦੀ। ਯੋ ਹੈ ਮੇਰੇ ਮਾ ਗੁਣ। ਆਹਾ, ਰਾਜਾ ਪਰਿਸ਼ਟ ਕਹਾ ਵੀ ਠੀਕ ਹੈ ਬਾਤ, ਠੀਕ ਹੈ, ਚੰਗਾ। ਕਿਆ ਕਿਹਾ? ਫਿਰ ਰਾਜਾ ਪਰਿਸ਼ਟ ਨੂੰ ਨਿਵਾਸ ਦੇਣ ਲੱਗਿਆ। ਰਾਜਾ ਪਰਿਸ਼ਟ ਕਲਯੁਗ ਨੂੰ ਨਿਵਾਸ ਦੇਣ ਲੱਗਿਆ। ਕਿਹੜੀ ਕਿਹੜੀ ਚੀਜ਼ਾਂ ਦੇ ਰਿਹਾ? ਓ ਇੱਕ ਹੱਟ ਕਰਿਆੜ ਕੀ ਬਾਸ ਕਰ ਲਈ, ਓ ਦੂਏ ਫੂਸੀਏ ਜਿੱਥੇ ਕਰੇ ਹਾਸੀ। ਤੀਆ ਕੰਜਰੀ ਕੇ ਜਾ ਕੇ ਨਿਵਾਸ ਕਰ ਲਈ। ਓ ਚੌਥਾ ਸੋਨੇ ਕੇ ਵਿੱਚ ਵਾਸ ਕਰ ਲਈ। ਓ ਚਾਰੇ ਚੀਜ਼ਾਂ ਦੇ ਮੈਂ ਜੇ ਦੇਖਿਆ ਪਾਸਾ, ਓ ਜਿਉਂਦਾ ਛੱਡਣੇ ਕਾ ਨੀ ਬੇ ਆਸ ਕਰ ਲਈ।
ਮਾਨ ਸਿੰਘ ਕਹਿੰਦਾ ਰਾਜਾ ਗਿਆ, ਮਾਨ ਸਿੰਘ ਕਹਿੰਦਾ ਰਾਜਾ ਬਿਆਨ ਕਰਦਾ, ਓ ਮੇਰੀ ਗੱਲਾਂ ਨੂੰ ਓ ਮਿੰਡਲ ਪਾਸ ਕਰ ਲਈਂ। ਲੈ ਵੀਰੋ, ਫੇਰ ਇਹਨੂੰ ਨਿਵਾਸ ਦੇ ਆ ਕਲਯੁੱਗ ਨੂੰ। ਕਹਾ ਨਿਊ ਕਰੀਂ, ਜਿੱਥੇ ਘੱਟ ਤੋਲਦਾ ਹੋਵੇ, ਉੱਥੇ ਵਾਸ ਕਰ ਲਈਂ। ਜਿੱਥੇ ਚਾਰ ਜਣੇ ਆਪਸ ਵਿੱਚ ਹਾਸੀ ਬਹੁਤੀ ਕਰਦੇ ਹੋਏ, ਉੱਥੇ ਉਹਨਾਂ ਦਾ ਆਪਸ ਵਿੱਚ ਡੰਡਾ ਖੜਕ ਜਾਏ। ਇੱਕ ਕੰਜਰੀ ਕਾ ਜਾ ਕੇ ਨਿਵਾਸ ਕਰ ਲਈਂ। ਠੀਕ ਹੈ, ਇਨ ਚੀਜ਼ਾਂ ਨੂੰ ਵਾਸ ਕਰਨਾ। ਕਹਾ ਮਹਾਰਾਜ ਕੋਈ ਕੰਮ ਕੀ ਚੀਜ਼ ਵੀ ਦੇ ਦੇ, ਉਹ ਸਾਰੀਆਂ ਹੈਗੀਆਂ ਦੇ ਰਿਹਾ, ਕੋਈ ਕੰਮ ਕੀ ਚੀਜ਼ ਵੀ ਦੇ ਦੇ। ਕਹਾ ਜਾ ਫਿਰ ਚੌਥਾ ਸੋਨੇ ਕੇ ਵਿੱਚ ਵਾਸ ਕਰ ਲਈਂ, ਸੋਨੇ ਕੇ ਵਿੱਚ ਵੀ ਵਾਸ ਰਹੂਗਾ ਤੇਰਾ। ਮਾਨ ਸਿੰਘ ਕਹਿੰਦਾ ਰਾਜਾ ਬਿਆਨ ਕਰਦਾ, ਮੇਰੀ ਗੱਲਾਂ ਨੂੰ ਮਿੰਡਲ ਪਾਸ ਕਰ। ਮਾਨ ਸਿੰਘ ਕਹਿੰਦਾ ਰਾਜਾ ਬਿਆਨ ਕਰਦਾ, ਜਿਉਂਦਾ ਛੱਡਣੇ ਕਾ ਨਹੀਂ ਵੇ, ਜੇ ਆਸ ਕਰ ਲਈਂ, ਜੇ ਮੈਂ ਇਹਨਾਂ ਚੀਜ਼ਾਂ ਦੇ ਪਰਾਂ ਦੇਖਿਆ, ਤੈਨੂੰ ਜਿਉਂਦਾ ਨਹੀਂ ਛੱਡਣੇ ਕਾ। ਬਈ ਲੋ, ਤਾਂ ਰਾਜੇ ਪਰਿਸ਼ਟ ਨੇ ਕੌਲ ਕਰਾਰ ਕਰਕੇ ਆਇਆ ਕਲਯੁੱਗ ਵੀ।